ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ, ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਲਓ ਜੀ, ਅੱਜ ਦਾ ਵਲੌਗ ਆਪਣਾ ਸ਼ੁਰੂ ਹੋ ਗਿਆ। ਟਾਈਮ ਹੋ ਗਿਆ ਆ 11 ਵਜੇ ਦਾ। ਸਾਰਾ ਕੰਮ ਕਾਜ ਕਰਕੇ ਆਪਾਂ ਵਿਹਲੇ ਹੋ ਗਏ ਆ, ਹੁਣ ਕਰਨਾ ਰੈਸਟ ਜੀ। ਇੱਧਰ ਆਪਾਂ ਕਿਚਨ ਦੀ ਸਾਫ ਸਫਾਈ ਕਰਤੀ ਹੈ, ਬਸ ਜਿਹੜੇ ਕੱਪੜੇ ਧੋਤੇ ਆ ਉਹ ਲਾਉਣੇ ਆ ਤਾਰ ਤੋਂ ਜੀ। ਬਣੇ ਰਹੋ ਵਲੌਗ ਦੇ ਵਿੱਚ, ਮਿਲਾਂਗੇ ਥੋੜ੍ਹੇ ਟਾਈਮ ਬਾਅਦ।
ਅੱਜ ਆਪਾਂ ਕਰਨ ਜਾ ਰਹੇ ਹਾਂ ਤੁਹਾਡੇ ਕਮੈਂਟਸ ਤੇ ਰਿਪਲਾਈ, ਇਸ ਕਰਕੇ ਪੂਰਾ ਵਲੌਗ ਤੁਸੀਂ ਜ਼ਰੂਰ ਦੇਖਿਓ ਜੀ। ਪੂਰਾ ਵਲੌਗ ਦੇਖਣ ਤੋਂ ਬਾਅਦ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਹੋ ਜਿਹਾ ਲੱਗਿਆ ਤੁਹਾਨੂੰ ਅੱਜ ਵਾਲਾ ਵਲੌਗ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਲਓ ਜੀ, ਅੱਜ ਖੇਸ ਵਗੈਰਾ ਸਾਰੇ ਧੋਤੇ ਸੀਗੇ ਤੇ ਉਹ ਆਪਾਂ ਤਾਰ ਤੋਂ ਲਾਹ ਤੇ। ਤੇ ਇੱਥੇ ਟਾਈਮ ਹੋ ਗਿਆ ਜੀ, ਚਾਹ ਪਾਣੀ ਪੀ ਲਿਆ ਸੀ, ਟਾਈਮ ਹੋ ਗਿਆ 3 ਵਜੇ ਦਾ। ਤੇ ਮੈਂ ਥੋੜ੍ਹਾ ਟਾਈਮ ਕੱਢ ਕੇ ਮੈਂ ਕਿਹਾ ਚਲੋ ਜਿਹੜੀ ਸਲਵਾਰ ਦੀ ਕਟਿੰਗ ਕਰਨ ਵਾਲੀ ਆ ਉਹ ਕਰ ਲੈਂਦੀ ਆ। ਤੇ ਅੱਜ ਜਿਹੜੀ ਮੈਂ ਸਲਵਾਰ ਤਿਆਰ ਕਰ ਰਹੀ ਹਾਂ, ਇਹ ਕਰ ਰਹੀ ਹਾਂ ਜੀ 33 ਇੰਚ ਦੀ ਤਿਆਰ ਕਰਨੀ ਆ। ਤੇ ਇਸ ਵਾਸਤੇ ਮੈਂ 29 ਇੰਚ ਦਾ ਪੋਂਚਾ ਕੱਟ ਰਹੀ ਹਾਂ। ਹੁਣ ਮੈਂ ਇੱਥੇ ਪੋਂਚਾ ਕੱਟ ਰਹੀ ਹਾਂ, ਪੋਂਚਾ ਲਿਆ 29 ਇੰਚ ਦਾ, ਫਿਰ ਅੱਧਾ ਅੱਧਾ ਇੰਚ ਸਿਲਾਈ 'ਚ ਚੱਲ ਜੂਗਾ, 28 ਇੰਚ ਦਾ ਰਹਿ ਜੂਗਾ। ਤੇ 6 ਇੰਚ ਦੀ ਬੈਲਟ ਪਾਉਣੀ ਆ, ਤੇ 28 ਪਲੱਸ 6 ਆਪਣੇ ਬਣ ਜਾਣਗੇ 34 ਇੰਚ, ਜਿਹਦੇ ਵਿੱਚੋਂ 1 ਇੰਚ ਨੇਫਾ ਹੋ ਜੂਗਾ ਤੇ 33 ਇੰਚ ਦੀ ਜਿਹੜੀ ਆਪਣੀ ਸਲਵਾਰ ਜਿਹੜੀ ਆ ਤਿਆਰ ਹੋ ਜੂਗੀ। ਤੇ ਚਲੋ ਜੀ, ਨਾਲ ਹੀ ਆਪਾਂ ਤੁਹਾਡੇ ਕਮੈਂਟਸ ਦਾ ਰਿਪਲਾਈ ਕਰ ਦਿੰਦੇ ਆ। ਸਭ ਤੋਂ ਪਹਿਲਾਂ ਜੀ ਦੀਪ ਅੰਮੂ ਵਲੌਗ ਦੀ ਦੀਦੀ, ਤੁਹਾਡਾ ਬਹੁਤ ਬਹੁਤ thank you. ਤੁਸੀਂ ਬਹੁਤ ਵਧੀਆ ਕਮੈਂਟ ਕਰਦੇ ਹੋ, ਹਰ ਵਲੌਗ ਦੇ ਵਿੱਚ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ ਆ। ਤੇ ਆਸ਼ਾ ਕਰਦੀ ਹਾਂ ਤੁਸੀਂ ਅੱਗੇ ਵੀ ਆਪਾਂ ਨੂੰ ਐਂ ਹੀ ਸਪੋਰਟ ਕਰਦੇ ਰਹੋਗੇ ਜੀ। ਗੁਰਸੀਰਤ ਕੌਰ, ਤੁਹਾਡਾ ਵੀ ਬਹੁਤ ਬਹੁਤ thank you ਜੀ ਪਿਆਰਾ ਜਿਹਾ ਕਮੈਂਟ ਕਰਨ ਵਾਸਤੇ। ਤੇ ਆਉਣ ਵਾਲੇ ਵਲੌਗ ਨੂੰ ਵੀ ਤੁਸੀਂ ਐਂ ਹੀ ਪਿਆਰ ਕਰਿਓ ਜੀ ਤੇ ਹਮੇਸ਼ਾ ਕਮੈਂਟ ਕਰਦੇ ਰਹੋ ਜੀ, ਹਮੇਸ਼ਾ ਜੁੜੇ ਰਹੋ ਜੀ ਆਪਣੇ ਚੈਨਲ ਦੇ ਨਾਲ। ਰਾਜਵੀਰ ਦਾ, ਤੁਹਾਡਾ ਵੀ ਬਹੁਤ ਬਹੁਤ thank you ਜੀ ਚੈਨਲ ਨੂੰ ਸਪੋਰਟ ਕਰਨ ਵਾਸਤੇ, ਵਲੌਗ ਨੂੰ ਪਿਆਰ ਦੇਣ ਵਾਸਤੇ ਤੇ ਪਿਆਰੇ ਪਿਆਰੇ ਕਮੈਂਟ ਕਰਨ ਵਾਸਤੇ ਜੀ। ਨਕਸ਼ਦੀਪ ਕੌਰ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ। ਤੁਸੀਂ ਕਿਹਾ ਵੀ ਤੁਹਾਡੀ ਆਵਾਜ਼ ਬਹੁਤ ਸੋਹਣੀ ਲੱਗਦੀ ਹੈ, thank you ਜੀ। ਬਹੁਤ ਵਧੀਆ ਲੱਗਿਆ ਤੁਸੀਂ ਇੱਕ ਪਿਆਰਾ ਜਿਹਾ ਕਮੈਂਟ ਕੀਤਾ ਤੇ ਆਸ਼ਾ ਕਰਦੀ ਹਾਂ ਤੁਸੀਂ ਆਉਣ ਵਾਲੇ ਵਲੌਗ ਨੂੰ ਵੀ ਇੱਦਾਂ ਹੀ ਪਿਆਰ ਕਰੋਗੇ, ਆਪਣੇ ਚੈਨਲ ਨਾਲ ਜੁੜੇ ਰਹੋਗੇ ਜੀ। ਗੁਰਲੀਨ ਗਿੱਲ ਆਈਡੀ ਤੋਂ ਦੀਦੀ, ਤੁਹਾਡਾ ਵੀ ਬਹੁਤ ਬਹੁਤ thank you ਜੀ ਆਪਣੇ ਵਲੌਗ ਨੂੰ ਪਿਆਰ ਦੇਣ ਵਾਸਤੇ ਤੇ ਪਿਆਰੇ ਪਿਆਰੇ ਕਮੈਂਟਸ ਕਰਨ ਵਾਸਤੇ। ਤੇ ਹਮੇਸ਼ਾ ਹੀ ਆਪਣੇ ਚੈਨਲ ਦੇ ਨਾਲ ਐਵੇਂ ਹੀ ਜੁੜੇ ਰਹੋ, ਇਹੀ ਰੱਬ ਅੱਗੇ ਅਰਦਾਸ ਕਰਦੇ ਹਾਂ, ਤੁਸੀਂ ਤੰਦਰੁਸਤ ਰਹੋ ਤੇ ਹਮੇਸ਼ਾ ਜਿਹੜੇ ਆਪਣੇ ਨਾਲ ਜੁੜੇ ਰਹੋ ਜੀ। ਪੰਜਾਬੀ ਕਿਚਨ ਵਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ।
ਤੁਸੀਂ ਵੀ ਬਹੁਤ ਸੋਹਣੇ ਕਮੈਂਟ ਕਰਦੇ ਹੋ ਤੇ ਇਦਾਂ ਹੀ ਆਪਣੇ ਵਲੌਗਸ ਦੇ ਨਾਲ ਜੁੜੇ ਰਹੋ ਜੀ। ਰੁਪਿੰਦਰ ਕੌਰ ਹੈਰੀ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ। ਵਾਹਿਗੁਰੂ ਤੁਹਾਨੂੰ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤਾਂ ਕਿ ਤੁਸੀਂ ਸਵਸਥ ਰਹੋ ਤੇ ਆਪਣੇ ਵਲੌਗ ਦੇ ਨਾਲ ਜੁੜੇ ਰਹੋ ਜੀ। ਕੁਲਜੀਤ ਕੌਰ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ। ਤੁਸੀਂ ਕਮੈਂਟ ਕੀਤਾ ਹੈ ਕਿ ਡੇਲੀ ਵਲੌਗ ਦੇਖਦੇ ਹਾਂ, ਬਹੁਤ ਵਧੀਆ ਲੱਗਦਾ ਦੀਦੀ ਜੋ ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਤੇ ਹਮੇਸ਼ਾ ਹੀ ਆਪਣੇ ਵਲੌਗ ਦੇ ਨਾਲ ਜੁੜੇ ਰਹੋ ਜੀ। ਹਰਸਿਮਰਨ ਸਿੰਘ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ। ਵਾਹਿਗੁਰੂ ਤੁਹਾਨੂੰ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ। ਜੋਬਨਪ੍ਰੀਤ ਸਿੱਧੂ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ। ਵਾਹਿਗੁਰੂ ਤੁਹਾਨੂੰ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ ਜੀ। ਜਸਪ੍ਰੀਤ ਸਿੰਘ ਭੰਗੂ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ ਤੇ ਵਾਹਿਗੁਰੂ ਤੁਹਾਨੂੰ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤ ਰੱਖੇ। ਤੁਸੀਂ ਹਮੇਸ਼ਾ ਆਪਣੇ ਵਲੌਗ ਦੇ ਨਾਲ ਜੁੜੇ ਰਹੋ ਜੀ। ਗੁਰਪ੍ਰੀਤ ਸਿੰਘ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਇੱਕ ਪਿਆਰਾ ਜਿਹਾ ਕਮੈਂਟ ਕਰਨ ਵਾਸਤੇ। ਹਮੇਸ਼ਾ ਤੁਸੀਂ ਤੰਦਰੁਸਤ ਰਹੋ ਤੇ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਜੀ। ਮੰਡੂ ਕੌਰ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਚੈਨਲ ਨੂੰ ਸਪੋਰਟ ਕਰਨ ਵਾਸਤੇ ਤੇ ਪਿਆਰੇ ਪਿਆਰੇ ਕਮੈਂਟ ਕਰਨ ਵਾਸਤੇ ਜੀ। ਵਿਪਨ ਗੁਪਤਾ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਪਿਆਰੇ ਪਿਆਰੇ ਕਮੈਂਟਸ ਕਰਨ ਲਈ ਤੇ ਆਪਣੇ ਵਲੌਗਸ ਨੂੰ ਪਿਆਰ ਦੇਣ ਲਈ। ਸੁਰਜਨ ਰਾਮ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਐਂ ਹੀ ਤੁਸੀਂ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਵੀ ਆਪਣੇ ਚੈਨਲ ਨਾਲ ਜੁੜੇ ਰਹੋ ਜੀ। ਅਮਨਦੀਪ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਇੱਕ ਪਿਆਰਾ ਜਿਹਾ ਕਮੈਂਟ ਕਰਨ ਵਾਸਤੇ, ਤੇ ਰੱਬ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹੋ, ਸਵਸਥ ਰਹੋ ਤੇ ਆਪਣੇ ਨਾਲ ਹਮੇਸ਼ਾ ਜੁੜੇ ਰਹੋ ਜੀ। ਦਲਜੀਤ ਕੌਰ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ। ਵਾਹਿਗੁਰੂ ਤੁਹਾਨੂੰ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ, ਸਵਸਥ ਰੱਖਣ ਜੀ। ਰਣਜੀਤ ਸਿੰਘ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ। RS ਮਾਨ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ। ਵਾਹਿਗੁਰੂ ਤੁਹਾਨੂੰ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ, ਹਮੇਸ਼ਾ ਤਰੱਕੀਆਂ ਬਖਸ਼ਣ ਜੀ। ਮਮਤਾ ਕੌਰ ਅਰੋੜਾ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਇੱਕ ਪਿਆਰਾ ਜਿਹਾ ਕਮੈਂਟ ਕਰਨ ਵਾਸਤੇ, ਤੇ ਵਾਹਿਗੁਰੂ ਅੱਗੇ ਇਹ ਅਰਦਾਸ ਕਰਦੇ ਆ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹੋ ਤੇ ਆਪਣੇ ਨਾਲ ਹਮੇਸ਼ਾ ਹੀ ਜੁੜੇ ਰਹੋ ਜੀ। ਸਿਮਰਨ ਵਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਪਿਆਰਾ ਜਿਹਾ ਕਮੈਂਟ ਕਰਨ ਵਾਸਤੇ, ਤੇ ਹਮੇਸ਼ਾ ਤੰਦਰੁਸਤ ਰਹੋ, ਆਪਣੇ ਵਲੌਗ ਨੂੰ ਪਿਆਰ ਦਿੰਦੇ ਰਹੋ, ਚੈਨਲ ਨੂੰ ਸਪੋਰਟ ਕਰਦੇ ਰਹੋ ਜੀ। ਕਿਰਨ ਹੋਮ ਵਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ। ਹਮੇਸ਼ਾ ਹੀ ਤੁਸੀਂ ਆਪਣੇ ਆਉਣ ਵਾਲੇ ਵਲੌਗ ਨੂੰ ਵੀ ਪਿਆਰ ਕਰਿਓ ਜੀ, ਚੈਨਲ ਨਾਲ ਬਣੇ ਰਹੋ ਜੀ। ਨੈਕਸਟ ਹੈ ਜੀ ਕਰਮਜੀਤ ਕੌਰ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ। ਆਰ ਕਾਹਲੋਂ ਆਈਡੀ ਤੋਂ ਤੁਹਾਡੇ ਵੀ ਬਹੁਤ ਬਹੁਤ thank you ਜੀ, ਜੋ ਤੁਸੀਂ ਆਪਦੇ ਕੀਮਤੀ ਟਾਈਮ 'ਚ ਟਾਈਮ ਕੱਢ ਕੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਹੋ ਜੀ। Thank you ਜੀ ਤੁਹਾਡਾ। ਗੁਰਫਤਿਹਵੀਰ ਵਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਜੋ ਤੁਸੀਂ ਆਪਦੇ ਕੀਮਤੀ ਟਾਈਮ 'ਚੋਂ ਟਾਈਮ ਕੱਢ ਕੇ ਤੇ ਆਪਾਂ ਨੂੰ ਸਪੋਰਟ ਕਰਦੇ ਆ, ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਪਰਿਵਾਰ ਨੂੰ ਹਮੇਸ਼ਾ ਸਵਸਥ ਰੱਖੇ ਜੀ, ਇਹੀ ਰੱਬ ਅੱਗੇ ਅਰਦਾਸ ਕਰਦੇ ਹਾਂ। ਹਰਸ਼ ਮੇਕਵਲ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ।
ਆਸ਼ਾ ਕਰਦੀ ਹਾਂ ਤੁਸੀਂ ਆਪਣੇ ਆਉਣ ਵਾਲੇ ਵਲੌਗ ਨੂੰ ਵੀ ਇੱਦਾਂ ਹੀ ਪਿਆਰ ਕਰਦੇ ਰਹੋਗੇ ਸਾਰੇ ਤੇ ਆਪਣੇ ਚੈਨਲ ਨਾਲ ਜੁੜੇ ਰਹੋਗੇ, ਕਿਉਂਕਿ ਤੁਹਾਡੇ ਸਭ ਦੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵੱਧ ਸਕਦੇ ਹਾਂ ਜੀ। Thank you ਤੁਹਾਡਾ ਬਹੁਤ ਬਹੁਤ। ਤੇ ਲੋ ਜੀ, ਆਪਾਂ ਗੱਲਾਂ ਬਾਤਾਂ ਕਰਦੇ ਕਰਦੇ ਆਪਾਂ ਕਰ ਰਹੇ ਹਾਂ ਸਲਵਾਰ ਦੀ ਕਟਿੰਗ। ਇੱਥੇ ਮੈਂ 31, ਸੌਰੀ, 29 ਇੰਚ ਦੇ ਜਿਹੜੇ ਪੌਂਚੇ ਪਹਿਲਾਂ ਕੱਟ ਲਏ ਸੀਗੇ। ਹੁਣ ਮੈਂ 29 ਇੰਚ ਦਾ ਇੱਥੇ ਜਿਹੜਾ ਨਿਸ਼ਾਨ ਲਾ ਲਿਆ ਆ ਤੇ ਇਸ 'ਤੇ ਜਿਹੜਾ 10 ਇੰਚ ਦਾ ਆਸਣ ਰੱਖ ਲਿਆ, ਹੈ ਨਾ। 10 ਇੰਚ ਦਾ ਆਸਣ ਰੱਖ ਕੇ ਤੇ ਕੁੰਦਿਆਂ ਦੀ ਕਟਿੰਗ ਵਾਸਤੇ ਮੈਂ 29 ਇੰਚ ਦਾ ਜਿਹੜਾ ਨਿਸ਼ਾਨ ਲਾ ਲਿਆ ਆ। ਤੇ ਹੁਣ ਆਪਾਂ ਇਸ ਨੂੰ ਕਰ ਲਾਂਗੇ ਕਟਿੰਗ ਤੇ ਇਸ ਤਰ੍ਹਾਂ ਕੁੰਦੇ ਵੀ ਹੋ ਜਾਣਗੇ ਤਿਆਰ। ਤੇ ਜਿਹੜੀ ਬੈਲਟ ਹੈ, ਉਹ ਮੈਂ ਪਾਉਣੀ ਹੁੰਦੀ ਹੈ, ਚੌੜਾਈ 'ਚ ਪਾਉਣੀ ਹੁੰਦੀ ਹੈ 6 ਇੰਚ ਦੀ ਤੇ ਲੰਬਾਈ ਦੇ ਵਿੱਚ ਤਾਂ 25 ਇੰਚ ਦੀ ਹੁੰਦੀ ਹੁੰਦੀ ਹੈ। ਵੈਸੇ ਬਹੁਤ ਜਣੇ ਜਿਵੇਂ 7 ਇੰਚ ਦੀ ਬੈਲਟ ਪਾ ਲੈਂਦੇ ਆ, ਪਰ ਮੈਂ 6 ਇੰਚ ਦੀ ਬੈਲਟ ਪਾਉਣੀ ਜਿਹੜੀ ਆ ਪਸੰਦ ਕਰਦੀ ਆ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀਗੀ, ਬਹੁਤ ਦਿਨਾਂ ਦੀ ਗੱਲ ਸੀਗੀ, ਪਰ ਮੈਂ ਡੇਲੀ ਭੁੱਲ ਜਾਂਦੀ ਹਾਂ ਉਹ ਗੱਲ ਸ਼ੇਅਰ ਕਰਨੀ, ਕਿਉਂਕਿ ਇਹ ਗੱਲ ਸ਼ੇਅਰ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਇੱਕ ਛੋਟੀ ਜਿਹੀ ਗਲਤੀ ਜਿਹੜੀ ਹੈ ਉਹ ਵੱਡੇ ਨੁਕਸਾਨ ਦਾ ਕਾਰਨ ਬਣ ਜਾਂਦੀ ਹੈ। ਤੇ ਇਸੇ ਤਰ੍ਹਾਂ ਹੋਇਆ ਸੀ ਜੀ ਸਾਡੇ ਨਾਲ 3-4 ਦਿਨ ਪਹਿਲਾਂ। ਅਸੀਂ ਤੰਦੂਰ 'ਤੇ ਫੁਲਕੇ ਬਣਾ ਰਹੇ ਸੀਗੇ ਤੇ ਮੈਂ ਫਿਰ ਥੋੜ੍ਹੇ ਜਿਹੇ ਬਣਵਾ ਕੇ ਮੈਂ ਸਾਰਿਆਂ ਨੂੰ ਫੜਾਉਣ ਲੱਗ ਗਈ। ਤੇ ਜਦੋਂ ਸਾਰੇ ਫੁਲਕੇ ਬਣ ਗਏ ਤਾਂ ਮੰਮੀ ਫੁਲਕੇ ਲੈ ਕੇ ਆਈ, ਮੈਂ ਚੋਪੜ ਰਹੀ ਸੀ ਫੁਲਕੇ। ਤੇ ਮੇਰੀ ਇੱਕ ਆਦਤ ਹੈ ਕਿ ਮੈਂ ਜਿਹੜੇ ਸਾਰੇ ਪੋਣੇ ਆ ਬਾਅਦ ਵਿੱਚ ਇਕੱਠੇ ਕਰਕੇ ਤੇ ਛਾਬੇ 'ਚ ਪਾ ਕੇ ਸਿਲੰਡਰ ਵਾਲੀ ਟੈਂਕੀ ਦੇ ਉੱਤੇ ਰੱਖ ਦਿੰਦੀ ਹੁੰਦੀ ਆ, ਹੈ ਨਾ। ਤੇ ਕਿਉਂਕਿ ਵੈਸੇ ਜੇ ਹੋਰ ਕਿਤੇ ਰੱਖਦੇ, ਕੀਲੀ ਵਗੈਰਾ 'ਤੇ ਟੰਗਦੇ ਤੇ ਕੀੜੀਆਂ ਵਗੈਰਾ ਬਹੁਤ ਲੱਗਦੀਆਂ, ਇਸ ਕਰਕੇ ਮੈਂ ਇਹ ਆਦਤ ਬਣਾ ਰੱਖੀ ਹੈ ਕਿ ਮੈਂ ਉਸ ਛਾਬੇ ਦੇ ਵਿੱਚ ਪਾ ਕੇ ਸਿਲੰਡਰ ਵਾਲੀ ਟੋਕਰੀ ਤੇ ਛਾਬੇ 'ਚ ਰੱਖ ਦਿੰਦੀ ਹੁੰਦੀ। ਤੁਸੀਂ ਜ਼ਿਆਦਾਤਰ ਆਪਣੇ ਕਿਚਨ ਵਾਲੇ ਵਲੋਗ 'ਚ ਦੇਖਿਆ ਹੀ ਹੋਣਾ ਆ ਵੀ ਜਿਹੜਾ ਉਹ ਛਾਬਾ ਹੁੰਦਾ ਆ, ਉਹ ਆਪਣਾ ਸਿਲੰਡਰ ਵਾਲੀ ਟੈਂਕੀ 'ਤੇ ਪਿਆ ਹੁੰਦਾ ਆ, ਹੈ ਨਾ। ਤੇ ਉਸ ਦਿਨ ਕੀ ਹੋਇਆ, ਉਹ ਮੰਮੀ ਫੁਲਕੇ ਬਣਾ ਕੇ ਲੈ ਕੇ ਆਈ ਤੇ ਮੈਂ ਚੋਪੜ ਰਹੀ ਸੀ। ਥੋੜ੍ਹੀ ਦੇਰ ਬਾਅਦ ਮੈਨੂੰ ਐਂ ਲੱਗਿਆ ਵੀ ਜਿਵੇਂ ਕੋਈ ਕੱਪੜਾ ਸੜ ਰਿਹਾ ਹੁੰਦਾ, ਕੋਈ ਧੁਖ ਰਿਹਾ ਹੁੰਦਾ, ਸਮੈਲ ਜਿਹੀ ਆਉਣ ਲੱਗ ਗਈ। ਤਾਂ ਮੈਂ ਮੰਮੀ ਨੂੰ ਮੈਂ ਕਿਹਾ, ਲੱਗਦਾ ਕਿਤੇ ਕੋਲਾ ਆਇਆ। ਫਿਰ ਮੈਂ ਜਦੋਂ ਉਹ ਛਾਬਾ ਦੇਖਿਆ ਤਾਂ ਉਸ ਵਿੱਚ ਪੋਣਾ ਜਿਹੜਾ ਉਹ ਧੁਖ ਰਿਹਾ ਸੀ ਹਲਕਾ ਹਲਕਾ। ਤੇ ਫਿਰ ਮੈਂ ਦਬਦਬ ਉਹਨੂੰ ਪਾਣੀ ਦੇ ਵਿੱਚ ਡੋਬਿਆ ਤੇ ਮੈਂ ਕਿਹਾ ਜੇ ਨਾ ਦੇਖਦੇ, ਮੰਮੀ ਨੂੰ ਮੈਂ ਕਿਹਾ, ਤੇ ਇਹ ਛੋਟੀ ਜਿਹੀ ਗਲਤੀ ਜਿਹੜੀ ਬਹੁਤ ਵੱਡੇ ਨੁਕਸਾਨ ਦਾ ਕਾਰਨ ਬਣ ਜਾਣੀ ਸੀਗੀ, ਕਿਉਂਕਿ ਆਪਾਂ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਰੈਸਟ ਕਰਨ ਲੱਗ ਜਾਣਾ ਸੀ ਦੁਪਹਿਰ ਨੂੰ, ਹੈ ਨਾ। ਤੇ ਇਹ ਅੱਗ ਨੇ ਹੌਲੀ ਹੌਲੀ ਸੁਲਗਦੇ ਰਹਿਣਾ ਸੀਗਾ। ਤੇ ਉਸ ਤੋਂ ਬਾਅਦ ਜਿਹੜੀ ਸਿਲੰਡਰ ਵਾਲੀ ਟੈਂਕੀ ਆ, ਹੈ ਨਾ, ਛਾਬਾ ਵੀ ਜਿਹੜਾ ਉਹ ਵੀ ਲੱਕੜੀ ਦਾ ਹੀ ਬਣਿਆ ਹੁੰਦਾ, ਤੇ ਉਸ ਨੂੰ ਪੈ ਜਾਂਦੀ, ਸਿਲੰਡਰ ਵਾਲੀ ਟੈਂਕੀ ਨੂੰ ਪੈ ਜਾਂਦੀ ਤੇ ਕਿੱਡਾ ਵੱਡਾ ਬਲਾਸਟ ਹੋ ਸਕਦਾ ਸੀ, ਕਿੰਨਾ ਨੁਕਸਾਨ ਹੋ ਸਕਦਾ ਸੀਗਾ ਨਾ, ਕੁਛ ਵੀ ਨੁਕਸਾਨ ਹੋ ਜਾਂਦਾ। ਤੇ ਹੁਣ ਉਸ ਦਿਨ ਤੋਂ ਬਾਅਦ ਮੈਂ ਬਹੁਤ ਧਿਆਨ ਰੱਖਣਾ ਸ਼ੁਰੂ ਕਰਤਾ। ਪਹਿਲੀ ਗੱਲ ਤਾਂ ਮੈਂ ਪੌਣੇ ਹਮੇਸ਼ਾ ਚੈੱਕ ਕਰਕੇ ਰੱਖਦੀ ਹਾਂ, ਕਿਉਂਕਿ ਆਪਾਂ ਚੁੱਲ੍ਹੇ 'ਤੇ ਜਾਂ ਤੰਦੂਰ 'ਤੇ ਰੋਟੀ ਬਣਾਉਂਦੇ ਹਾਂ ਤੇ ਇਸ ਤਰ੍ਹਾਂ ਕਈ ਵਾਰੀ ਹੋ ਹੀ ਜਾਂਦਾ ਆ। ਤੇ ਇਹ ਸੀਗੀ ਜੀ ਬੱਚਿਆਂ ਦੀ ਜਮੈਟਰੀ। ਮੈਂ ਦੇਖ ਰਹੀ ਸੀ, ਮੈਂ ਕਿਹਾ ਅੱਜ ਕੱਲ੍ਹ ਕਿਹੋ ਜਿਹੀਆਂ ਚੀਜ਼ਾਂ ਆਉਣ ਲੱਗ ਗਈਆਂ, ਬੱਚਿਆਂ ਦਾ ਪੜ੍ਹਾਈ ਦੇ ਵਿੱਚ ਮਨ ਕੀ ਲੱਗਣਾ, ਬੱਚੇ ਤੇ ਇਸ ਤਰ੍ਹਾਂ ਹੀ ਖੇਡਦੇ ਰਹਿੰਦੇ ਆ। ਮੈਂ ਚੈੱਕ ਕਰ ਰਹੀ ਸੀਗੀ।
ਤੇ ਹਾਂਜੀ, ਸਬਜ਼ੀ ਅੱਜ ਆਪਾਂ ਬਣਾ ਲਈ ਆ ਉਬਾਲ ਕੇ ਆਲੂਆਂ ਦੀ। ਤੇ ਉਹੀ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀਗੀ ਵੀ ਇਸ ਤਰ੍ਹਾਂ ਮੈਂ ਫੁਲਕੇ ਜਿਹੜੇ ਚੋਪੜ ਕੇ ਰੱਖ ਰਹੀ ਸੀਗੀ ਤੇ ਉਸ ਦਿਨ ਮਤਲਬ ਐਡਾ ਵੱਡਾ ਹਾਦਸਾ ਜਿਹੜਾ ਹੋਣ ਤੋਂ ਬਚ ਗਿਆ। ਵਿੱਚ ਮੈਨੂੰ ਬਾਅਦ 'ਚ ਬਹੁਤ ਜ਼ਿਆਦਾ ਮਹਿਸੂਸ ਹੋਇਆ। ਮੈਂ ਮੰਮੀ ਨੇ ਵੀ ਕਿਹਾ, ਮੈਂ ਕਿਹਾ ਆਪਾਂ ਇੰਨਾ ਅਲਗਰਜ਼ਪੁਣਾ ਕਰਤਾ ਹੈ ਨਾ, ਵੀ ਧਿਆਨ ਰੱਖਣਾ ਚਾਹੀਦਾ ਹਮੇਸ਼ਾ ਇਸ ਚੀਜ਼ ਦਾ। ਤੇ ਬਾਕੀ ਵੀ ਜੋ ਵੀ ਪਾਉਂਦੀ, ਚਾਹੇ ਚੁੱਲ੍ਹੇ 'ਤੇ ਨਹੀਂ ਬਣਾਉਂਦੇ, ਤੰਦੂਰ 'ਤੇ ਨਹੀਂ ਬਣਾਉਂਦੇ, ਸਿਲੰਡਰ 'ਤੇ ਵੀ ਬਣਾਉਂਦੇ ਆ, ਸਿਲੰਡਰ ਦੇ ਨਾਲ ਵੀ ਕਈ ਵਾਰੀ ਪੋਣਾ ਵਗੈਰਾ ਕੁਛ ਲੱਗ ਜੇ, ਕੋਈ ਚੀਜ਼ ਚੱਕਦੇ ਹੈ ਨਾ, ਤੇ ਉਸ ਚੀਜ਼ ਦਾ ਬਹੁਤ ਧਿਆਨ ਰੱਖਣਾ ਪੈਂਦਾ। ਇੱਕ ਵਾਰੀ ਮੇਰੇ ਨਾਲ ਪਹਿਲਾਂ ਵੀ ਇਸ ਤਰ੍ਹਾਂ ਹੋਇਆ ਸੀਗਾ ਕਿ ਮੈਂ ਸਿਲੰਡਰ 'ਤੇ ਚਾਹ ਬਣਾ ਰਹੀ ਸੀਗੀ ਔਰ ਜਿਵੇਂ ਆਪਣੀ ਆਦਤ ਹੁੰਦੀ ਹੈ, ਕਈ ਵਾਰੀ ਟੋਪੀਏ ਦੀ ਡੰਡੀ ਵਗੈਰਾ ਨਹੀਂ ਹੁੰਦੀ, ਆਪਾਂ ਚੁੰਨੀ ਨਾਲ ਚੱਕ ਲੈਂਦੇ, ਜ਼ਿਆਦਾਤਰ ਲੇਡੀਜ਼ ਦੀ ਆਦਤ ਹੁੰਦੀ ਹੈ। ਤੇ ਮੈਂ ਵੀ ਸੂਤੀ ਚੁੰਨੀ ਸੀ ਮੇਰੇ ਕੋਲ ਤੇ ਮੈਂ ਚੁੰਨੀ ਨਾਲ ਟੋਪੀਆ ਜਿਵੇਂ ਚੱਕ ਲਿਆ ਚਾਹ ਵਾਲਾ, ਤੇ ਉਸ ਦੇ ਨਾਲ ਹੀ ਮੇਰੀ ਚੁੰਨੀ ਨੂੰ ਵੀ ਅੱਗ ਪੈ ਗਈ ਹੈ ਨਾ। ਤੇ ਜਿਹੜੀ ਚਲੋ ਚੁੰਨੀ ਨੂੰ ਅੱਗ ਤਾਂ ਪੈ ਗਈ, ਜਿਹੜੀ ਚਾਹ ਸੀਗੀ ਉਹ ਮੇਰੇ ਪੈਰਾਂ 'ਤੇ ਡੁੱਲ ਗਈ, ਪਰ ਫਿਰ ਵੀ ਬਚਾਅ ਹੋ ਗਿਆ। ਤੇ ਇਸ ਕਰਕੇ ਇੱਕ ਛੋਟੀ ਜਿਹੀ ਗਲਤੀ ਬਹੁਤ ਵੱਡੇ ਨੁਕਸਾਨ ਦਾ ਕਾਰਨ ਬਣ ਸਕਦੀ ਹੈ, ਆਪਾਂ ਨੂੰ ਹਮੇਸ਼ਾ ਹੀ ਧਿਆਨ ਰੱਖਣਾ ਚਾਹੀਦਾ ਆ। ਤੇ ਚਲੋ ਜੀ, ਅੱਜ ਵਾਲੇ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ। ਮਿਲਾਂਗੇ ਕੱਲ੍ਹ ਨੂੰ, ਸਤਿ ਸ਼੍ਰੀ ਅਕਾਲ ਜੀ।